ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ, ਡੁੱਬੇ ਜਿਨ ਸਿਰ ਭਾਰ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਪੈਂਤੀਵਾਂ ਸ਼ਲੋਕ ਹੈ। ਤੇ ਇਸ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਮਝਾਉਂਦੇ ਨੇ ਕਿ ਜਿਹੜਾ ਇਹ ਜ਼ਿੰਦਗੀ ਰੂਪੀ ਬੇੜਾ ਹੈ ਨਾ, ਇਹ ਜੀਵਨ ਇੱਕ ਬੇੜੀ ਦੀ ਨਿਆਈਂ ਹੈ। ਤੇ ਸਤਿਗੁਰ ਕਹਿੰਦੇ ਨੇ ਇਹ ਜ਼ਿੰਦਗੀ ਪਿੱਛੇ ਲੱਖਾਂ ਜਨਮ ਭੋਗਦੇ ਹੋਏ ਸਾਨੂੰ ਹੁਣ ਪ੍ਰਾਪਤ ਹੋਈ ਹੈ, ਪਰ ਪਿਛਲੇ ਕੀਤੇ ਹੋਏ ਕਰਮਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਉਹਨਾਂ ਸੰਸਕਾਰਾਂ ਦਾ ਪ੍ਰਭਾਵ ਬਣਿਆ ਹੋਇਆ, ਉਹਦੇ ਕਰਕੇ ਇਸ ਜੀਵਨ ਰੂਪੀ ਬੇੜੀ ਵਿੱਚ ਹਜ਼ਾਰਾਂ ਛੇਕ ਨੇ, ਭਾਵ ਕਿ ਹਜ਼ਾਰਾਂ ਬੁਰਾਈਆਂ ਨੇ। ਔਰ ਸਤਿਗੁਰੂ ਕਹਿੰਦੇ ਨੇ ਇਹ ਸੰਸਾਰ ਸਾਗਰ ਤੋਂ ਇਹ ਹਜ਼ਾਰਾਂ ਬੁਰਾਈਆਂ ਵਾਲਾ ਜੀਵਨ ਹੈ ਜਿਹੜਾ, ਇਹ ਤਾਂ ਹੀ ਪਾਰ ਲੱਗ ਸਕਦਾ, ਭਾਵ ਕਿ ਤਾਂ ਹੀ ਸਫਲ ਹੋ ਸਕਦਾ। ਸਤਿਗੁਰ ਕਹਿੰਦੇ ਨੇ ਜੇਕਰ ਇਸ ਜੀਵਨ ਅੰਦਰ, ਭਾਵ ਕਿ ਇਸ ਜ਼ਿੰਦਗੀ ਦੀ ਬੇੜੀ ਦੇ ਅੰਦਰ ਬਹੁਤਾ ਭਾਰ ਹੈ ਜਿਹੜਾ ਉਹ ਨਾ ਲੱਦਿਆ ਜਾਵੇ, ਭਾਵ ਕਿ ਪਰਮਾਤਮਾ ਦੀ ਬੰਦਗੀ ਕੀਤੀ ਜਾਵੇ, ਜਿਹੜੇ ਤ੍ਰਿਸ਼ਨਾ ਦੇ ਅਧੀਨ ਰਹਿ ਕੇ, ਲਾਲਚ ਦੇ ਅਧੀਨ ਰਹਿ ਕੇ, ਕਾਮਨਾ ਦੇ ਅਧੀਨ ਰਹਿ ਕੇ, ਕ੍ਰੋਧ ਦੇ ਹੰਕਾਰ ਦੇ ਅਧੀਨ ਰਹਿ ਕੇ ਵਾਧੂ ਦਾ ਬੋਝ ਜ਼ਿੰਦਗੀ ਦੇ ਅੰਦਰ, ਵਾਧੂ ਵਾਧੂ ਦਾ ਭਾਰ ਹੈ ਜਿਹੜਾ ਜ਼ਿੰਦਗੀ ਦੇ ਅੰਦਰ ਅਸੀਂ ਉਹ ਵਧਾ ਲੈਂਦੇ ਹਾਂ, ਉਹ ਸਤਿਗੁਰੂ ਕਹਿੰਦੇ ਨੇ ਇਸ ਜ਼ਿੰਦਗੀ ਨੂੰ ਪਾਰ ਨਹੀਂ ਲੱਗਣ ਦੇਗਾ, ਉਹਨੇ ਇਹ ਜ਼ਿੰਦਗੀ ਡੋਬ ਦੇਣੀ ਹੈ, ਇਹ ਜ਼ਿੰਦਗੀ ਬਰਬਾਦ ਕਰ ਦੇਣੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ, ਡੁੱਬੇ ਜਿਨ ਸਿਰ ਭਾਰ। ਜਿਨ੍ਹਾਂ ਦੇ ਸਿਰ ਤੇ ਸਤਿਗੁਰ ਕਹਿੰਦੇ ਨੇ ਬਹੁਤਾ ਵਜਨ ਲੱਦਿਆ ਹੋਇਆ ਭਾਰ ਹੈ ਵਿਕਾਰਾਂ ਦਾ, ਬੁਰਾਈਆਂ ਦਾ, ਅਗਿਆਨਤਾ ਦਾ, ਭਰਮ ਭੁਲੇਖਿਆਂ ਦਾ, ਉਹ ਪਾਤਸ਼ਾਹ ਕਹਿੰਦੇ ਨੇ ਇੱਥੇ ਡੁੱਬ ਜਾਣਗੇ। ਤਰਨਗੇ ਉਹ ਜਿਨ੍ਹਾਂ ਕੋਲ ਪਰਮਾਤਮਾ ਦੀ ਬੰਦਗੀ ਹੋਏਗੀ, ਆਤਮਿਕ ਗਿਆਨ ਦੀ ਸਪੋਰਟ ਸਹਾਰਾ ਹੋਏਗਾ, ਉਹ ਸੰਸਾਰ ਸਾਗਰ ਤੋਂ ਪਾਰ ਲੱਗ ਲੱਗ ਸਕਣਗੇ। ਨਹੀਂ ਤੇ ਸਤਿਗੁਰ ਕਹਿੰਦੇ ਨੇ ਇਹ ਜ਼ਿੰਦਗੀ ਹੈ ਜਿਹੜੀ ਇਹ ਬਰਬਾਦ ਹੋ ਜਾਏਗੀ, ਇਹ ਕਿਸੇ ਲੇਖੇ ਨਹੀਂ ਪਏਗੀ, ਦੁਬਾਰਾ ਫਿਰ ਚੁਰਾਸੀ ਦਾ ਗੇੜ ਪੈ ਜਾਏਗਾ ਜੇ ਇਹ ਜ਼ਿੰਦਗੀ ਦੀ ਬਾਜੀ ਹਾਰ ਗਏ ਅਸੀਂ। ਇਸ ਕਰਕੇ ਜ਼ਿੰਦਗੀ ਦੀ ਬਾਜੀ ਜਿੱਤਣ ਵਾਸਤੇ ਪਰਮਾਤਮਾ ਦੀ ਭਗਤੀ ਬਹੁਤ ਜ਼ਰੂਰੀ ਹੈ।